ਸਾਰੇ ਦਰਸ਼ਕੋ ਸਤਿ ਸ਼੍ਰੀ ਅਕਾਲ, ਮੈਂ Joga Singh nature view nursery farm ਤੋਂ। ਅੱਜ ਆਪਾਂ ਗੱਲ ਕਰਾਂਗੇ ਨਿੰਬੂ ਜਾਤੀ ਦੇ ਬੂਟੇ ਨੇ, ਉਹਨਾਂ ਦੀ ਦੇਖਭਾਲ ਬਾਰੇ, ਕਿਉਂਕਿ ਹੁਣ ਆਪਾਂ ਜਿਵੇਂ ਜਾਣਦੇ ਹਾਂ ਸਰਦੀਆਂ ਦਾ ਮੌਸਮ ਜਿਹੜਾ ਹੈਗਾ ਉਹ ਸ਼ੁਰੂ ਹੋ ਚੁੱਕਿਆ। ਸੋ ਪੰਜਾਬ ਦੇ ਵਿੱਚ ਜਿਹੜਾ ਹੈਗਾ ਆਪਣਾ ਸਿਟਰਸ ਪਲਾਂਟ ਜਾਂ ਨਿੰਬੂ ਜਾਤੀ ਦੇ ਬੂਟੇ ਨੇ, ਉਹਨਾਂ ਦੀ ਟੋਟਲ ਜਿਹੜੀ ਆਪਣੇ ਪੰਜਾਬ ਦੇ ਵਿੱਚ ਹਾਰਟੀਕਲਚਰ ਡਿਪਾਰਟਮੈਂਟ ਦੇ ਅੰਕੜਿਆਂ ਅਨੁਸਾਰ ਪਚਾਸੀ ਹਜ਼ਾਰ ਸੱਤ ਸੌ ਚੁਹੱਤਰ ਹੈਕਟੇਅਰ ਜ਼ਮੀਨ ਦੇ ਵਿੱਚ ਜਿਹੜੇ ਹੈਗੇ ਨੇ ਬਾਗ ਲੱਗੇ ਨੇ, ਉਹਦੇ ਵਿੱਚੋਂ ਬਵੰਜਾ ਹਜ਼ਾਰ ਅੱਠ ਸੌ ਹੈਕਟੇਅਰ ਏਰੀਆ ਜਿਹੜਾ ਹੈਗਾ ਉਹ ਇਕੱਲਾ ਸਾਡੇ ਨਿੰਬੂ ਜਾਤੀ ਦੇ ਬੂਟਿਆਂ ਦੇ ਅੰਡਰ ਆਉਂਦਾ। ਸੋ ਇਸ ਕਰਕੇ ਕਾਫੀ ਏਰੀਏ ਦੇ ਵਿੱਚ ਜਿਹੜਾ ਹੈਗਾ ਪੰਜਾਬ ਦੇ ਵਿੱਚ ਨਿੰਬੂ ਜਾਤੀ ਦੇ ਜਿਹੜੇ ਪੌਦੇ ਨੇ ਉਹ ਉਗਾਏ ਜਾਂਦੇ ਨੇ। ਉਹਨਾਂ ਦੇ ਵਿੱਚ ਜਿਹੜਾ ਮੁੱਖ ਰੂਪ ਦੇ ਵਿੱਚ ਹੈਗਾ ਉਹ ਕਿੰਨੂ ਜਿਹੜਾ ਉਹ ਉਗਾਇਆ ਜਾਂਦਾ, ਫਿਰ ਨਿੰਬੂ ਆ ਜਾਂਦਾ ਅਤੇ ਇਸ ਤੋਂ ਬਾਅਦ ਮੌਸਮੀ, ਮਾਲਟਾ, ਸੰਤਰਾ ਆਦਿ ਆ ਜਾਂਦੇ ਨੇ। ਸੋ ਜਿਸ ਤਰ੍ਹਾਂ ਹੁਣ ਮੌਸਮ ਸ਼ੁਰੂ ਹੋ ਗਿਆ, ਇਹਨਾਂ ਦੇ ਆਪਾਂ ਰੱਖ ਰਖਾਓ ਦੀ ਗੱਲ ਕਰਾਂਗੇ। ਸੋ ਉਹਦੇ ਵਿੱਚ ਪਹਿਲੀ ਗੱਲ ਤਾਂ ਇਹ ਹੈਗਾ ਵੀ ਹੁਣ ਇਹਨਾਂ ਦਾ ਆਪਾਂ ਨੇ ਪਾਣੀ ਘੱਟ ਕਰ ਦੇਣਾ, ਕਿਉਂਕਿ ਜ਼ਿਆਦਾ ਪਾਣੀ ਨਹੀਂ ਲਾਉਣਾ। ਸੋ ਪਾਣੀ ਘੱਟ ਕਰਨਾ, ਉਸ ਤੋਂ ਬਾਅਦ ਖਾਦ ਵਗੈਰਾ ਜਿਹੜੀ ਹੈਗੀ ਆ ਉਹ ਵੀ ਇਹਨਾਂ ਨੂੰ ਘੱਟ ਪਾਉਣੀ ਆ। ਹੁਣ ਅੱਜ ਕੱਲ੍ਹ ਜਿਹੜਾ ਹੈਗਾ ਆਪਣਾ ਕਿੰਨੂ ਦੀ ਤੁੜਾਈ ਚੱਲ ਰਹੀ ਆ, ਸੋ ਕਿੰਨੂ ਮਾਰਕੀਟ ਦੇ ਵਿੱਚ ਆਉਣਾ ਸ਼ੁਰੂ ਹੋ ਗਿਆ। ਸੋ ਐਕਚੁਅਲੀ ਇਹ ਜਾ ਕੇ ਦਸੰਬਰ ਐਂਡ ਤੇ ਜਨਵਰੀ ਦੇ ਵਿੱਚ ਜਾ ਕੇ ਇਹ ਵਧੀਆ ਮਤਲਬ ਮਿੱਠਾ ਹੋ ਜਾਂਦਾ। ਇਹਨੂੰ ਸਰਦੀ ਤੋਂ ਅਸੀਂ ਬਚਾ ਕੇ ਰੱਖਣਾ ਤਾਂ ਕਿ ਸਾਡਾ ਜਿਹੜਾ ਫਲ ਹੈਗਾ ਉਹ ਵੀ ਨਾ ਖਰਾਬ ਹੋਵੇ ਅਤੇ ਜਿਹੜੇ ਸਾਡੇ ਪੌਦੇ ਨੇ ਉਹ ਵੀ ਖਰਾਬ ਨਾ ਹੋਣ। ਸੋ ਉਸ ਦੇ ਲਈ ਸਾਨੂੰ ਜਿਹੜਾ ਹੈਗਾ ਜਿਹੜੇ ਨਵੇਂ ਲੱਗੇ ਬੂਟੇ ਨੇ ਉਹਨਾਂ ਨੂੰ ਅਸੀਂ ਪਰਾਲੀ ਦੀ ਕੁੱਲੀ ਬਣਾ ਕੇ ਅਤੇ ਉਹਦੇ ਨਾਲ ਕਵਰ ਕਰਨਾ, ਉਹਦਾ ਆਪਣਾ ਪੱਛਮ ਅਤੇ ਦੱਖਣ ਵਾਲਾ ਜਿਹੜਾ ਪਾਸਾ ਉਹ ਖੁੱਲ੍ਹਾ ਰੱਖਣਾ ਤਾਂ ਕਿ ਇਹ ਬੂਟੇ ਨੇ ਜਿਹੜੇ ਕੋਰੇ ਤੋਂ ਬਚੇ ਰਹਿਣ। ਸੋ ਇਹਨਾਂ ਨੂੰ ਪਾਣੀ ਅਸੀਂ ਲੋੜ ਅਨੁਸਾਰ ਹੀ ਦੇਣਾ, ਇਹ ਵੱਧ ਪਾਣੀ ਵੀ ਨਹੀਂ ਦੇਣਾ ਅਤੇ ਉਹਨਾਂ ਘੱਟ ਵੀ ਨਹੀਂ ਦੇਣਾ, ਜਿੰਨੇ ਨਾਲ ਜਿਹੜੇ ਪੌਦੇ ਨੇ ਉਹ ਜਿਉਂਦੇ ਰਹਿ ਸਕਣ, ਠੀਕ ਢੰਗ ਦੇ ਨਾਲ ਚੱਲਣ, ਉਹ ਪਾਣੀ ਦੇਣਾ। ਬਾਕੀ ਇਹਨਾਂ ਦਾ ਜਿਹੜਾ ਹੈਗਾ ਗੋਡੀ ਕਰਦੇ ਰਹੋ, ਮਲਚਿੰਗ ਕਰਕੇ ਰੱਖੋ ਤਾਂ ਕਿ ਜਿਹੜਾ ਹੈਗਾ ਇਹ ਕੋਰੇ ਤੋਂ ਬਚੇ ਰਹਿਣ। ਸੋ ਇਸ ਤੋਂ ਇਲਾਵਾ ਤੁਸੀਂ ਜਿਹੜਾ ਹੈਗਾ ਅੱਗੇ ਇਹਨਾਂ ਦਾ ਫੁੱਲ ਫਲਾਕਾ ਆਉਣਾ, ਜਦੋਂ ਫਰਵਰੀ ਦੇ ਵਿੱਚ ਇਹਨਾਂ ਨੂੰ ਫੁੱਲ ਆਉਣੇ ਸ਼ੁਰੂ ਹੁੰਦੇ ਨੇ ਅਤੇ ਉਸ ਤੋਂ ਪਹਿਲਾਂ ਜਦੋਂ ਅਸੀਂ ਫਰੂਟ ਲਾਹ ਲੈਂਦੇ ਹਾਂ ਤਾਂ ਜਿੰਨੀਆਂ ਇਹਦੇ ਵਿੱਚ ਸੁੱਕੀਆਂ ਟਾਹਣੀਆਂ ਨੇ ਉਹਨਾਂ ਨੂੰ ਕੱਟ ਦੇਣਾ। ਕੱਟਣ ਤੋਂ ਬਾਅਦ ਜਿਹੜਾ ਉਹਨਾਂ ਦੇ ਉੱਪਰ ਤੁਸੀਂ ਕੋਈ ਵੀ ਆਪਣਾ ਫੰਜੀਸਾਈਡ ਜਿਵੇਂ ਕੋਪਰ ਆਕਸੀਕਲੋਰਾਈਡ ਹੋ ਗਿਆ, ਜਿੱਥੋਂ ਆਪਾਂ ਟਾਹਣੀ ਕੱਟਣੀ ਆ ਉਹਦੇ ਉੱਤੇ ਤੁਸੀਂ ਉਹਦਾ ਪੇਸਟ ਬਣਾ ਕੇ ਉਹ ਟਾਹਣੀ ਦੇ ਉੱਤੇ ਲਗਾਉਣਾ ਤਾਂ ਕਿ ਉਹਨੂੰ ਫੰਗਸ ਵਗੈਰਾ ਨਾ ਪਵੇ। ਇਸ ਤੋਂ ਇਲਾਵਾ ਕੁਛ ਕੀੜੇ ਮਕੌੜੇ ਆਉਂਦੇ ਨੇ, ਜਿਵੇਂ ਸੁਰੰਗੀ ਕੀੜਾ ਹੋ ਗਿਆ, ਸਿਟਰਸ ਸਿੱਲਾ ਹੋ ਗਿਆ, ਇਹਨਾਂ ਤੋਂ ਵੀ ਇਹਨਾਂ ਨੂੰ ਬਚਾ ਕੇ ਰੱਖਣਾ। ਉਹਦੇ ਵਾਸਤੇ ਤੁਸੀਂ ਅਮਿੱਡਾ ਦਵਾਈ ਆਉਂਦੀ ਆ, ਉਹਦੀ ਸਪਰੇਅ ਕਰ ਸਕਦੇ ਹੋ, ਤਾਂ ਉਹਦੇ ਨਾਲ ਜਿਹੜੀ ਸੁੰਡੀ ਵਗੈਰਾ ਮਰ ਜਾਂਦੀ ਆ। ਇਸ ਤੋਂ ਇਲਾਵਾ ਤੁਸੀਂ ਕੋਰਾਜਨ ਦਵਾਈ ਜਿਹੜੀ ਹੈਗੀ ਆ ਉਹਦੀ ਸਪਰੇਅ ਕਰ ਸਕਦੇ ਹੋ। ਇਹਦੇ ਵਿੱਚ ਜਿਹੜਾ ਹੈਗਾ ਸਲਫਰ ਵੀ ਦੇਣੀ ਆਪਾਂ ਨੇ, ਉਹਦੇ ਵਾਸਤੇ ਤੁਸੀਂ ਸਿੰਗਲ ਸੁਪਰ ਫਾਸਫੇਟ ਜਿਹੜੀ ਖਾਦ ਹੈਗੀ ਆ ਉਹ ਪਾ ਸਕਦੇ ਹੋ। ਇਸ ਤੋਂ ਬਿਨਾਂ ਤੁਸੀਂ ਜਿਪਸਮ ਵੀ ਪਾ ਸਕਦੇ ਹੋ। ਜਿਪਸਮ ਜਿਹੜਾ ਹੈਗਾ ਉਹ ਕੈਲਸ਼ੀਅਮ ਸਲਫੇਟ ਹੁੰਦਾ, ਕਿਉਂਕਿ ਸਰਦੀ ਦੇ ਵਿੱਚ ਸਲਫਰ ਜਿਹੜਾ ਤੱਤ ਹੈਗਾ ਇਹਨਾਂ ਦੀ ਗਰੋਥ ਵਾਸਤੇ ਅਤੇ ਠੰਡ ਤੋਂ ਬਚਾਉਣ ਵਾਸਤੇ ਬੜਾ ਜ਼ਰੂਰੀ ਹੁੰਦਾ ਪੌਦਿਆਂ ਦੇ ਵਿੱਚ। ਜੇ ਤੁਹਾਡੇ ਇਕੱਲਾ ਇਕੱਲਾ ਪੌਦਾ ਹੈਗਾ ਤਾਂ ਤੁਸੀਂ ਪੱਚੀ ਕੁ ਗ੍ਰਾਮ ਜਿਹੜਾ ਹੈਗਾ ਸਿੰਗਲ ਸੁਪਰ ਫਾਸਫੇਟ ਪਰ ਪਲਾਂਟ ਦੇ ਹਿਸਾਬ ਨਾਲ ਪਾਉਣੀ ਆ। ਜੇ ਤੁਸੀਂ ਜਿਪਸਮ ਪਾਉਣਾ ਤਾਂ ਉਹ ਤੁਸੀਂ ਤਕਰੀਬਨ ਸੌ ਕੁ ਗ੍ਰਾਮ ਜਿਹੜਾ ਹੈਗਾ ਪਰ ਪਲਾਂਟ ਦੇ ਹਿਸਾਬ ਨਾਲ ਪਾ ਸਕਦੇ। ਜਿਹੜੀਆਂ ਕਿਆਰੀਆਂ ਨੇ ਉਹਨਾਂ ਦੇ ਵਿੱਚ ਘਾਹ ਫੂਸ ਨਹੀਂ ਹੋਣ ਦੇਣਾ ਚਾਹੀਦਾ, ਤਾਂ ਕਿ ਕਿਉਂਕਿ ਬਹੁਤ ਸਾਰੀ ਜਿਹੜੀ ਸੁੰਡੀ ਨੇ, ਉਹਨਾਂ ਦੇ ਕੀੜੇ ਨੇ ਅਤੇ ਉਹਨਾਂ ਦੇ ਆਂਡੇ ਵਗੈਰਾ ਨੇ, ਉਹ ਉੱਥੋਂ ਹੀ ਪੈਦਾ ਹੁੰਦੇ ਨੇ। ਬਾਕੀ ਉਹਨਾਂ ਨੂੰ ਪ੍ਰੋਪਰ ਧੁੱਪ ਪੈਣੀ ਚਾਹੀਦੀ ਆ ਤਾਂ ਕਿ ਬੂਟੇ ਨੇ ਜਿਹੜੇ ਵਧੀਆ ਢੰਗ ਦੇ ਨਾਲ ਗਰੋ ਕਰ ਸਕਣ ਅਤੇ ਠੰਡ ਤੋਂ ਬਚੇ ਰਹਿਣ। ਸੋ ਇਹ ਕੁਝ ਗੱਲਾਂ ਨੇ ਜਿਨ੍ਹਾਂ ਦਾ ਅਸੀਂ ਧਿਆਨ ਰੱਖ ਕੇ ਆਪਣੇ ਜਿਹੜੇ ਨਿੰਬੂ ਜਾਤੀ ਦੇ ਪੌਦੇ ਨੇ ਉਹਨਾਂ ਨੂੰ ਬਚਾ ਸਕਦੇ ਹਾਂ। ਮੋਟੇ ਜਿਹੇ ਤੌਰ 'ਤੇ ਅਸੀਂ ਜਾਣਕਾਰੀ ਆਪ ਜੀ ਨੂੰ ਦਿੱਤੀ ਆ ਤਾਂ ਕਿ ਤੁਸੀਂ ਸਰਦੀ ਦੇ ਵਿੱਚ ਆਪਣੇ ਜਿਹੜੇ ਨਿੰਬੂ ਜਾਤੀ ਦੇ ਬੂਟੇ ਨੇ ਉਹਨਾਂ ਨੂੰ ਬਚਾ ਸਕੋ। ਧੰਨਵਾਦ।